ਬਸ ਘਰੋਂ ਚੱਲ ਕੇ ਆਉਣ ਦੀ ਦੇਰ ਹੈ। ਕਹਿੰਦੇ ਆ ਨਾ, ਚਿੜੀ ਆਲ੍ਹਣੇ ਵਿੱਚ ਬੈਠੀ ਹੁੰਦੀ ਹੈ, ਸੋਚਦੀ ਹੈ ਬਾਹਰ ਜਾਊਂਗੀ ਝੱਖੜ ਆ ਜਾਊਗਾ, ਮੂਸਲਾਧਾਰ ਬਰਸਾਤ ਆ ਜਾਊਗੀ, ਫੰਗ ਗਿੱਲੇ ਹੋ ਜਾਣਗੇ, ਰੁੜ ਜੂਗੀ। ਭੁੱਖੀ ਮਰੀ ਜਾਂਦੀ ਹੈ, ਕਈ ਵਾਰ ਉੱਡ ਕੇ ਬਾਹਰ ਜਾਂਦੀ ਹੈ ਤਾਂ ਬਾਜਰੇ ਦਾ ਢੇਰ ਹੀ ਮਿਲ ਜਾਂਦਾ, ਚੁੱਕ ਕੇ ਆਰਾਮ ਨਾਲ ਹੀ ਚੱਕੀ ਤੁਰੀ ਆਉਂਦੀ ਹੈ। ਸੋ ਇਹ ਤਾਂ ਢੇਰ ਲੈਣ ਵਾਲੇ ਹੋ ਜਿਹੜੇ ਤੁਸੀਂ ਚੱਲ ਕੇ ਆਏ ਹੋ। ਔਰ ਕਈ ਚਿੜੀਆਂ ਆਲ੍ਹਣੇ 'ਚ ਹੀ ਬੈਠੀਆਂ ਹਨ, ਉਹਨਾਂ ਨੂੰ ਆਲ੍ਹਣਾ ਮੁਬਾਰਕ। ਹੋਰ ਕੀ ਕਰ ਸਕਦੇ ਹਾਂ, ਆਲ੍ਹਣੇ 'ਚ ਬੈਠੇ ਨੂੰ ਤਾਂ ਮਿਲਦਾ ਨਹੀਂ ਨਾ ਕੁਛ, ਆਲ੍ਹਣਾ ਤਾਂ ਛੱਡਣਾ ਹੀ ਪੈਂਦਾ ਹੈ। ਚਾਹੇ ਕਿੰਨੀ ਸਰਦੀ ਹੋਵੇ, ਕਿੰਨੀ ਕੁ ਸਰਦੀ ਹੈ, ਕੋਈ ਪਰਵਾਹ ਨਹੀਂ ਹੁੰਦੀ। ਉਹ ਕਿਹੜਾ ਖੇਤ 'ਚ ਪਾਣੀ ਨਹੀਂ ਲਾਉਂਦੇ, ਛੱਡ ਦਿਓ ਬਾਰੀ ਫਿਰ। ਉਦੋਂ ਤਾਂ ਭੱਜੇ ਤੁਰੇ ਜਾਂਦੇ ਹੋ, ਘੰਟਾ ਪਹਿਲਾਂ ਜਾ ਕੇ, ਨਾ ਬਈ ਕਿਤੇ ਘੜੀ ਨਾ ਖਰਾਬ ਹੋਵੇ, ਰੇਡੀਓ ਨਾਲ ਪਤਾ ਨਹੀਂ ਕੀ ਕੀ ਸਮਾਨ ਚੱਕ ਕੇ ਭੱਜਦੇ। ਸੋ ਇੰਨਾ ਕੱਕਰ ਜੰਮ ਰਿਹਾ ਹੁੰਦਾ ਹੈ, ਇੰਨੀ ਠੰਡ ਹੁੰਦੀ ਹੈ। ਅਸੀਂ ਖੁਦ ਲਾਇਆ ਪਾਣੀ, ਤਾਂ ਹੀ ਤੁਹਾਨੂੰ ਦੱਸ ਰਹੇ ਹਾਂ। ਰਾਜਸਥਾਨ ਵਿੱਚ ਇੰਨੀ ਇੰਨੀ।